ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਲੇਖਕ ਪੂਰਨ ਸਿੰਘ ਦੁਆਰਾ ਲਿਖੀ ਗਈ ਕਿਤਾਬ ਸੱਭਿਅਤਾ ਅਤੇ ਸਭਿਆਚਾਰ ਵਿੱਚੋਂ ਜਿਹੜਾ ਵਿਸ਼ਾ ਸੁਣਨ ਜਾ ਰਹੇ ਹੋ, ਉਸ ਦਾ ਨਾਮ ਹੈ ਸੁਤੰਤਰਤਾ। ਸੁਤੰਤਰਤਾ ਇੱਕ ਅਜਿਹਾ ਆਦਰਸ਼ ਹੈ ਜਿਸ ਨੂੰ ਬਹਾਦਰੀ, ਕੁਰਬਾਨੀ, ਏਕਤਾ ਅਤੇ ਦੇਸ਼ ਭਗਤੀ ਵਰਗੇ ਬਹੁਤ ਸਾਰੇ ਆਦਰਸ਼ਾਂ ਦੀ ਸੇਵਾ ਅਤੇ ਸਹਾਇਤਾ ਦਾ ਸੁਭਾਗ ਪ੍ਰਾਪਤ ਹੈ। ਇਸ ਨੂੰ ਆਜ਼ਾਦੀ ਵੀ ਆਖਿਆ ਜਾਂਦਾ ਹੈ ਅਤੇ ਮਨੁੱਖ ਮਾਤਰ ਦਾ ਜਨਮ ਸਿੱਧ ਅਧਿਕਾਰ ਦੱਸਿਆ ਜਾਂਦਾ ਹੈ। ਮਨੁੱਖ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ, ਪਰੰਤੂ ਉਸ ਨੂੰ ਉਸ ਦੇ ਜਨਮ ਸਿੱਧ ਅਧਿਕਾਰ ਦੀ ਸੋਝੀ ਬਹੁਤੀ ਪੁਰਾਣੀ ਨਹੀਂ। ਇਸ ਸੋਝੀ ਜਾਂ ਚੇਤਨਾ ਦੀ ਉਮਰ ਦੋ ਜਾਂ ਢਾਈ ਸਦੀਆਂ ਤੋਂ ਵੱਧ ਨਹੀਂ। ਪੁਰਾਤਨ ਯੂਨਾਨੀ ਸਾਹਿਤ ਵਿੱਚ ਪ੍ਰਜਾਤੰਤਰ ਅਤੇ ਨਿਆਂ ਦਾ ਵਰਣਨ ਆਮ ਹੈ, ਪਰ ਸੁਤੰਤਰਤਾ ਦਾ ਨਹੀਂ। ਉਹ ਆਜ਼ਾਦੀ ਜਾਂ ਸੁਤੰਤਰਤਾ ਦਾ ਸ਼ਬਦ ਕਿਸੇ ਗੁਲਾਮ ਨੂੰ ਦਿੱਤੇ ਗਏ ਨਾਗਰਿਕਤਾ ਦੇ ਅਧਿਕਾਰ ਲਈ ਵਰਤਦੇ ਸਨ। ਕਹਿੰਦੇ ਸਨ, ਫਲਾਣਾ ਗੁਲਾਮ ਫਰੀ ਕਰ ਦਿੱਤਾ ਗਿਆ ਹੈ। ਪੁਰਾਤਨ ਅਤੇ ਮੱਧਕਾਲ ਦੀਆਂ ਜੰਗਾਂ ਰਾਜਿਆਂ ਵਿਚਕਾਰ ਰਾਜ ਅਧਿਕਾਰ ਦੀ ਪ੍ਰਾਪਤੀ ਅਤੇ ਰੱਖਿਆ ਲਈ ਹੁੰਦੀਆਂ ਸਨ, ਆਜ਼ਾਦੀ ਜਾਂ ਸੁਤੰਤਰਤਾ ਲਈ ਨਹੀਂ ਸਨ ਹੁੰਦੀਆਂ। ਜੇਤੂ ਰਾਜ ਦਾ ਅਧਿਕਾਰੀ ਹੋ ਜਾਂਦਾ ਸੀ ਅਤੇ ਹਾਰਿਆ ਹੋਇਆ ਮਾਰਿਆ ਜਾਂਦਾ ਸੀ ਜਾਂ ਜੇਤੂ ਦੀ ਅਧੀਨਗੀ ਪ੍ਰਵਾਨ ਕਰਕੇ ਉਸ ਨੂੰ ਕਰ ਜਾਂ ਤਾਵਾਨ ਦੇਣਾ ਮਨਜ਼ੂਰ ਕਰ ਲੈਂਦਾ ਸੀ। ਸਿਕੰਦਰ ਨੇ ਜੇਤੂ ਅਤੇ ਜਿੱਤੇ ਹੋਏ ਵਿਚਕਾਰ ਮਿੱਤਰਤਾ ਅਤੇ ਮਿਲਵਰਤਨ ਦੇ ਸਾਊ ਸੰਬੰਧ ਦੀ ਪਿਰਤ ਪਾਉਣੀ ਚਾਹੀ ਸੀ, ਪਰੰਤੂ ਉਹ ਇਸ ਸੰਕਲਪ ਨੂੰ ਸਾਕਾਰ ਕਰ ਸਕਣ ਲਈ ਜਿਉਂਦਾ ਨਾ ਰਿਹਾ। ਸੁਤੰਤਰਤਾ ਰਾਸ਼ਟਰਵਾਦੀ ਵੱਗ ਭਾਵਨਾ, ਪ੍ਰਜਾਤੰਤਰੀ ਰਾਜ ਪ੍ਰਬੰਧ ਅਤੇ ਸੋਵਰੇਨਟੀ ਦੇ ਪਸ਼ੂਪੁਣੇ ਦੇ ਸੰਯੋਗ ਵਿੱਚੋਂ ਉਪਜਿਆ ਹੋਇਆ ਅਤੇ ਇਸ ਸੰਯੋਗ ਨੂੰ ਪਕੇਰਾ ਕਰਨ ਵਾਲਾ ਆਦਰਸ਼ ਹੈ। ਇਹਨਾਂ ਤਿੰਨਾਂ ਵਿੱਚ ਕੇਵਲ ਪ੍ਰਜਾਤੰਤਰ ਹੀ ਸਤਿਕਾਰਯੋਗ ਹੈ। ਜੇ ਇਸ ਨੇ ਵਿਕਾਸਸ਼ੀਲਤਾ ਅਪਣਾ ਲਈ ਤਾਂ ਇਹ ਰਾਸ਼ਟਰੀ ਪ੍ਰਜਾਤੰਤਰ ਦੀ ਥਾਂ ਮਾਨਵੀ ਜਾਂ ਵਿਸ਼ਵੀ ਪ੍ਰਜਾਤੰਤਰ ਬਣ ਜਾਵੇਗਾ। ਵਿਕਾਸਸ਼ੀਲ ਹੋਣ ਲਈ ਪ੍ਰਜਾਤੰਤਰ ਨੂੰ ਸੋਵਰੇਨਟੀ ਦੀ ਹੈਂਕੜ ਅਤੇ ਰਾਸ਼ਟਰਵਾਦ ਦੀ ਵਲਗਣ ਦਾ ਤਿਆਗ ਕਰਨਾ ਪਵੇਗਾ। ਇਹ ਬਹੁਤ ਔਖਾ ਕੰਮ ਹੈ, ਕਿਉਂਕਿ ਸੁਤੰਤਰਤਾ ਦਾ ਆਦਰਸ਼ ਰਾਸ਼ਟਰਵਾਦ ਅਤੇ ਸੋਵਰੇਨਟੀ ਨਾਲ ਇੰਨਾ ਘੁਲ-ਮਿਲ ਗਿਆ ਹੈ ਕਿ ਇਹਨਾਂ ਦੋਹਾਂ ਵਿੱਚੋਂ ਕਿਸੇ ਇੱਕ ਦੇ ਤਿਆਗ ਤੋਂ ਪਹਿਲਾਂ ਪ੍ਰਜਾਤੰਤਰ ਦਾ ਤਿਆਗ ਕਰਨ ਲਈ ਐਮਰਜੈਂਸੀ ਦੀ ਆੜ ਲੈ ਲੈਂਦਾ ਹੈ। ਰੋਮਨ ਵਿਚਾਰਵਾਨ ਅਤੇ ਰਾਜ ਅਧਿਕਾਰੀ ਸੁਤੰਤਰਤਾ ਸ਼ਬਦ ਦੀ ਵਰਤੋਂ ਨਹੀਂ ਸਨ ਕਰਦੇ ਜਾਂ ਸਿਆਸੀ ਮੁਆਮਲਿਆਂ ਵਿੱਚ ਨਹੀਂ ਸਨ ਕਰਦੇ। ਉਹ ਕਿਸੇ ਗੈਰ ਰੋਮਨ ਨੂੰ ਜਾਂ ਕਿਸੇ ਦਾਸ ਨੂੰ ਆਪਣੇ ਬਰਾਬਰ ਦਰਜਾ ਦੇਣ ਨੂੰ ਸਿਟੀਜ਼ਨ ਬਣਾਉਣਾ ਆਖਦੇ ਸਨ। ਉਹਨਾਂ ਲਈ ਸਿਟੀਜ਼ਨ ਹੋਣ ਦਾ ਮਤਲਬ ਆਜ਼ਾਦ ਜਾਂ ਸੁਤੰਤਰ ਹੋਣਾ ਨਹੀਂ ਸੀ, ਰੋਮਨਾਂ ਦੇ ਬਰਾਬਰ ਜ਼ਿੰਮੇਦਾਰ ਅਤੇ ਸਤਿਕਾਰਯੋਗ ਹੋਣਾ ਸੀ। ਜੋ ਜ਼ਿੰਮੇਦਾਰ ਅਤੇ ਸਤਿਕਾਰਯੋਗ ਹੈ, ਉਹ ਸੁਤੰਤਰ ਜਾਂ ਆਜ਼ਾਦ ਨਹੀਂ, ਉਹ ਜਵਾਬਦੇਹ ਹੈ ਅਤੇ ਅਦਬ, ਆਦਾਬ ਜਾਂ ਸ਼ਿਸ਼ਟਾਚਾਰ ਦੀ ਪਾਬੰਦੀ ਵਿੱਚ ਹੈ। ਹਰ ਸਤਿਕਾਰਯੋਗ ਮਨੁੱਖ ਲਈ ਸ਼ਿਸ਼ਟਾਚਾਰ ਦੀ ਪਾਬੰਦੀ ਜ਼ਰੂਰੀ ਹੈ। ਇਸ ਪਾਬੰਦੀ ਤੋਂ ਮੁਕਤ ਉਹ ਹੋ ਸਕਦਾ ਹੈ ਜਿਸ ਨੂੰ ਲੱਥੀ ਚੜ੍ਹੀ ਦੀ ਚਿੰਤਾ ਨਹੀਂ। ਸੱਭਿਅ ਸਮਾਜ ਦੇ ਸਤਿਕਾਰਯੋਗ ਮੈਂਬਰ ਹੋਣ ਦਾ ਭਾਵ ਆਜ਼ਾਦ ਹੋਣਾ ਹੀ ਨਹੀਂ, ਸਗੋਂ ਦੂਜਿਆਂ ਦੇ ਅਧਿਕਾਰਾਂ ਦਾ ਸਤਿਕਾਰ ਕਰਨ ਦੀ ਮਜਬੂਰੀ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਵੀ ਹੈ। ਜੇ ਇਉਂ ਨਾ ਹੋਵੇ ਤਾਂ ਸਾਰੇ ਅਪਰਾਧੀ, ਅੱਤਿਆਚਾਰੀ ਅਤੇ ਪਾਗਲ ਸੁਤੰਤਰ ਆਖੇ ਜਾਣਗੇ। ਅਪਰਾਧੀ, ਅੱਤਿਆਚਾਰੀ ਅਤੇ ਪਾਗਲ ਸਤਿਕਾਰਯੋਗ ਨਾਗਰਿਕ ਨਹੀਂ ਹੁੰਦੇ ਅਤੇ ਨਾ ਹੀ ਸੁਤੰਤਰ ਹੁੰਦੇ ਹਨ। ਅਪਰਾਧੀਆਂ, ਅੱਤਿਆਚਾਰੀਆਂ ਅਤੇ ਪਾਗਲਾਂ ਦੇ ਸਮੂਹ ਜਦੋਂ ਕੌਮਾਂ ਦਾ ਰੂਪ ਧਾਰ ਲੈਂਦੇ ਹਨ, ਉਦੋਂ ਸੁਤੰਤਰ ਹੋ ਜਾਂਦੇ ਹਨ। ਉਹਨਾਂ ਦੀ ਸੁਤੰਤਰਤਾ ਨੂੰ ਸੋਵਰੇਨਟੀ ਆਖਿਆ ਜਾਂਦਾ ਹੈ। ਕੌਮਾਂ ਆਪਣੇ ਲੋਕਾਂ ਉੱਤੇ ਅੱਤਿਆਚਾਰ ਕਰਨ ਲਈ ਅਤੇ ਗੁਆਂਢੀ ਦੇਸ਼ ਦੇ ਸ਼ਹਿਰ, ਮੁਹੱਲੇ ਅਤੇ ਘਰ ਕੁੱਲੇ ਢਾਹੁਣ ਦਾ ਪਾਗਲਪਨ ਕਰਨ ਲਈ ਆਜ਼ਾਦ ਹੁੰਦੀਆਂ ਹਨ, ਜੇ ਉਹਨਾਂ ਵਿੱਚ ਇਉਂ ਕਰ ਸਕਣ ਦੀ ਸਮਰੱਥਾ ਹੋਵੇ। ਕੌਮੀਅਤ ਦੀ ਭਾਵਨਾ ਕੌਮੀ ਸੁਤੰਤਰਤਾ ਦੇ ਆਦਰਸ਼ ਨਾਲੋਂ ਪੁਰਾਣੀ ਹੈ। ਇਹ ਭਾਵਨਾ ਯੂਰਪ ਵਿੱਚ ਪੈਦਾ ਹੋਈ ਸੀ ਅਤੇ ਇੰਗਲੈਂਡ, ਫਰਾਂਸ, ਸਪੇਨ ਅਤੇ ਜਰਮਨੀ ਕਰਮਵਾਰ ਇਸ ਭਾਵਨਾ ਦੀਆਂ ਵਿਕਾਸ ਭੂਮੀਆਂ ਹਨ। ਨੈਪੋਲੀਅਨ ਦੀ ਅਧੀਨਗੀ ਨੇ ਯੂਰਪ ਦੇ ਬਾਕੀ ਦੇਸ਼ਾਂ ਵਿੱਚ ਵੀ ਕੌਮੀਅਤ ਦੀ ਭਾਵਨਾ ਨੂੰ ਪ੍ਰਚੰਡ ਕਰ ਦਿੱਤਾ ਸੀ। ਨੈਪੋਲੀਅਨ ਤੋਂ ਪਿੱਛੋਂ ਲਗਭਗ ਇੱਕ ਸਦੀ ਵਿੱਚ ਯੂਰਪ ਦੇ ਬਹੁਤੇ ਦੇਸ਼ ਰਾਜਤੰਤਰ ਤੋਂ ਬਦਲ ਕੇ ਪ੍ਰਜਾਤੰਤਰ ਬਣ ਗਏ ਸਨ। ਰਾਜਤੰਤਰ ਦੇ ਸਮੇਂ ਰਾਜੇ ਆਪਣੇ ਦੇਸ਼ਾਂ ਦੀ ਰਖਵਾਲੀ ਕਰਦੇ ਸਨ। ਉਹਨਾਂ ਦਾ ਸਾਥ ਦੇਣ ਵਾਲੇ ਸਾਧਾਰਨ ਲੋਕ ਸੁਤੰਤਰਤਾ ਦੀ ਭਾਵਨਾ ਅਧੀਨ ਰਾਜਿਆਂ ਦੀ ਸੈਨਾ ਵਿੱਚ ਸ਼ਾਮਿਲ ਨਹੀਂ ਸਨ ਹੁੰਦੇ, ਸਗੋਂ ਆਪਣੀ ਆਰਥਿਕ ਲੋੜਾਂ ਕਾਰਨ ਜਾਂ ਆਪਣੇ ਸਿਰ-ਲੱਥ ਸੁਭਾਅ ਕਾਰਨ ਹੁੰਦੇ ਸਨ। ਪ੍ਰਜਾਤੰਤਰਾਂ ਦੀ ਸਥਾਪਨਾ ਪਿੱਛੋਂ ਦੇਸ਼ ਸ਼ਾਹੀ ਘਰਾਣਿਆਂ ਦੀ ਨਿੱਜੀ ਮਾਲਕੀ ਨਾ ਰਹੇ, ਸਾਰੀ ਜਨਤਾ ਦੀ ਸਾਂਝੀ ਮਾਲਕੀ ਬਣ ਗਏ। ਲੋਕਾਂ ਦੇ ਦੇਸ਼ਾਂ ਦੀ ਸੁਰੱਖਿਆ ਲਈ ਲੋਕਾਂ ਵਿੱਚ ਦੇਸ਼ ਦੇ ਪਿਆਰ ਦਾ ਜਜ਼ਬਾ ਉਭਾਰਨਾ ਪਿਆ ਅਤੇ ਉਹਨਾਂ ਨੂੰ ਆਪਣੇ ਪਿਆਰੇ ਦੇਸ਼ ਦੀ ਜਾਂ ਮਾਤ ਭੂਮੀ ਦੀ ਰਖਵਾਲੀ ਲਈ ਕੁਰਬਾਨ ਹੋਣ ਲਈ ਸੁਤੰਤਰਤਾ ਦੇ ਆਦਰਸ਼ ਦੀ ਸਹਾਇਤਾ ਵੱਲ ਪ੍ਰੇਰਿਤ ਕੀਤਾ ਗਿਆ। ਸੁਤੰਤਰਤਾ ਦਾ ਆਦਰਸ਼ ਪ੍ਰਜਾਤੰਤਰਵਾਦ ਦਾ ਪੈਦਾ ਕੀਤਾ ਹੋਇਆ ਹੈ। ਰਾਜਤੰਤਰ ਇਸ ਆਦਰਸ਼ ਨੂੰ ਹਾਨੀਕਾਰਕ ਸਮਝਦੇ ਸਨ। ਉਹ ਫ਼ਰਮਾਂਬਰਦਾਰੀ ਅਤੇ ਰਾਜ ਭਗਤੀ ਦੇ ਆਦਰਸ਼ਾਂ ਦੇ ਸਹਾਰੇ ਜਿਉਂਦੇ ਸਨ। ਪ੍ਰਜਾਤੰਤਰਵਾਦ ਨੂੰ ਸੁਤੰਤਰਤਾ ਅਤੇ ਦੇਸ਼ ਭਗਤੀ ਦੇ ਆਦਰਸ਼ਾਂ ਦੀ ਓਨੀ ਹੀ ਲੋੜ ਸੀ, ਜਿੰਨੀ ਰਾਜਿਆਂ ਨੂੰ ਫ਼ਰਮਾਂਬਰਦਾਰੀ ਅਤੇ ਰਾਜ ਭਗਤੀ ਦੇ ਆਦਰਸ਼ਾਂ ਦੀ ਸੀ। ਸੁਤੰਤਰਤਾ ਅਤੇ ਦੇਸ਼ ਭਗਤੀ ਦੇ ਆਦਰਸ਼ਾਂ ਦੇ ਸਹਾਰੇ ਯੂਰਪ ਦੇ ਜਨ-ਸਾਧਾਰਣ ਨੇ ਸਾਰੇ ਯੂਰਪ ਨੂੰ ਪ੍ਰਜਾਤੰਤਰਾਂ ਦਾ ਰੂਪ ਦੇ ਲਿਆ ਹੈ। ਸੁਤੰਤਰਤਾ ਦੇ ਆਦਰਸ਼ ਨਾਲ ਭਾਰਤੀ ਲੋਕਾਂ ਦੀ ਸਾਂਝ ਵੀਹਵੀਂ ਸਦੀ ਦੇ ਆਰੰਭ ਵਿੱਚ ਜਾਂ ਉੱਨੀਵੀਂ ਸਦੀ ਦੇ ਆਖਰੀ ਸਾਲਾਂ ਵਿੱਚ ਪਈ ਸੀ। ਅਠਾਰਾਂ ਸੌ ਸਤਵੰਜਾ ਦੇ ਸੈਨਿਕ ਵਿਦਰੋਹ ਨੂੰ ਵੀਹਵੀਂ ਸਦੀ ਦੇ ਭਾਰਤੀ ਲੋਕਾਂ ਨੇ ਭਾਰਤ ਦੀ ਪਹਿਲੀ ਜੰਗ-ਏ-ਆਜ਼ਾਦੀ ਕਹਿਣਾ ਸ਼ੁਰੂ ਕੀਤਾ ਸੀ। ਇਉਂ ਕਹਿਣਾ ਭਾਰਤ ਦੇ ਸੁਤੰਤਰਤਾ ਸੰਗਰਾਮ ਦੀ ਸਿਆਸੀ ਲੋੜ ਸੀ। ਉਂਝ ਸੈਨਿਕ ਵਿਦਰੋਹ ਅੰਗਰੇਜ਼ੀ ਹਾਕਮਾਂ ਦੀ ਭਾਰਤੀ ਸੈਨਾ ਦੇ ਰੋਸ ਦਾ ਪ੍ਰਗਟਾਵਾ ਸੀ। ਉਸ ਰੋਸ ਦੇ ਕਾਰਨ ਧਾਰਮਿਕ ਸਨ। ਭਾਰਤੀ ਰਾਜੇ ਰਜਵਾੜਿਆਂ ਨੇ ਇਸ ਰੋਸ ਤੋਂ ਉਪਜੀ ਹੋਈ ਸਥਿਤੀ ਦਾ ਲਾਭ ਲੈ ਕੇ ਆਪਣੀਆਂ ਗੱਦੀਆਂ ਬਚਾਉਣ ਦੀ ਆਸ ਅਤੇ ਕੋਸ਼ਿਸ਼ ਕੀਤੀ ਸੀ। ਉਸ ਕੋਸ਼ਿਸ਼ ਪਿੱਛੇ ਲੋਕਾਂ ਦੀ ਸੁਤੰਤਰਤਾ ਦੇ ਖ਼ਿਆਲ ਦਾ ਹੱਥ ਬਿਲਕੁਲ ਨਹੀਂ ਸੀ। ਲੋਕਾਂ ਦੀ ਸੁਤੰਤਰਤਾ ਦਾ ਖ਼ਿਆਲ ਲੋਕਤੰਤਰ ਦੇ ਖ਼ਿਆਲ ਦਾ ਜੁੜਵਾਂ ਭਰਾ ਹੈ। ਰਾਜੇ ਇੰਨੇ ਅਨਾੜੀ ਨਹੀਂ ਹੋ ਸਕਦੇ ਕਿ ਸੁਤੰਤਰਤਾ ਤੇ ਲੋਕਤੰਤਰ ਦੀਆਂ ਰੱਸੀਆਂ ਨਾਲ ਫਾਹਾ ਲੈ ਕੇ ਆਤਮ-ਹੱਤਿਆ ਕਰਨ ਦੀ ਗੱਲ ਸੋਚਦੇ। ਜਿਸ ਤਰ੍ਹਾਂ ਪ੍ਰਜਾਤੰਤਰ ਅਤੇ ਕੌਮੀ ਸੁਤੰਤਰਤਾ ਦੇ ਆਦਰਸ਼ਾਂ ਵਿੱਚ ਜੋੜਿਆਂ ਵਾਲਾ ਸੰਬੰਧ ਹੈ, ਉਸੇ ਤਰ੍ਹਾਂ ਸਾਇੰਸ ਅਤੇ ਸਨਅਤ ਦਾ ਪ੍ਰਜਾਤੰਤਰ ਨਾਲ ਨੇੜਲਾ ਸੰਬੰਧ ਹੈ। ਸਾਇੰਸ ਅਤੇ ਸਨਅਤ ਦਾ ਵਿਕਾਸ ਪ੍ਰਜਾਤੰਤਰ ਨੂੰ ਵੈਲਫੇਅਰ ਸਟੇਟ ਵਿੱਚ ਵਿਕਸ ਜਾਣ ਦੀ ਨਿਰੀ ਸਲਾਹ ਹੀ ਨਹੀਂ ਦਿੰਦਾ, ਸਗੋਂ ਵਿਕਸ ਜਾਣ ਲਈ ਮਜਬੂਰ ਵੀ ਕਰਦਾ ਹੈ। ਸਾਇੰਸ ਅਤੇ ਸਨਅਤ ਨੂੰ ਵਿੱਦਿਆ ਦੇ ਪ੍ਰਸਾਰ ਦੀ ਲੋੜ ਹੈ। ਵਿਗਿਆਨਕ ਵਿੱਦਿਆ ਮਨੁੱਖ ਨੂੰ ਵਿਸ਼ਵਾਸ ਵਿੱਚੋਂ ਵਿਚਾਰ ਜਾਂ ਸੁਤੰਤਰ ਵਿਚਾਰ ਵਿੱਚ ਲੈ ਜਾਂਦੀ ਹੈ। ਸੁਤੰਤਰ ਵਿਚਾਰ ਮਨੁੱਖ ਨੂੰ ਆਵਿਸ਼ਕਾਰੀ ਬਣਾਉਂਦਾ ਹੈ। ਆਵਿਸ਼ਕਾਰਾਂ ਨਾਲ ਟੈਕਨੀਕ ਦਾ ਵਿਕਾਸ ਹੁੰਦਾ ਹੈ। ਵਿਕਸਿਤ ਟੈਕਨੀਕ ਲੋੜ ਦੀਆਂ ਚੀਜ਼ਾਂ ਦੀ ਉਪਜ ਵਿੱਚ ਵਾਧਾ ਕਰਦੀ ਹੈ। ਵਧੀ ਹੋਈ ਉਪਜ ਨੂੰ ਖਪਤਕਾਰ ਦੀ ਲੋੜ ਹੁੰਦੀ ਹੈ। ਜਿਸ ਵਿਅਕਤੀ ਨੂੰ ਪ੍ਰਜਾਤੰਤਰ ਨੇ ਵੋਟ ਬਣਾਇਆ ਸੀ, ਟੈਕਨੀਕ ਉਸ ਨੂੰ ਖਪਤਕਾਰ ਬਣਾ ਦਿੰਦੀ ਹੈ। ਵੋਟ ਦੀ ਪੁੱਛ ਹੁੰਦੀ ਹੈ ਚਾਰ ਜਾਂ ਪੰਜ ਸਾਲ ਪਿੱਛੋਂ। ਖਪਤਕਾਰ ਹਰ ਪਲ ਲੋੜੀਂਦਾ ਹੈ। ਉਹ ਗਾਹਕ ਹੈ ਅਤੇ ਵਪਾਰੀ ਨੂੰ ਗਾਹਕ ਦੀ ਹਰ ਪਲ ਉਡੀਕ ਹੈ। ਗਾਹਕ ਮੂੰਹ ਮੋੜ ਲਵੇ ਤਾਂ ਵੱਡੀਆਂ-ਵੱਡੀਆਂ ਟੈਕਨੀਕਾਂ, ਲੰਮੀਆਂ-ਚੌੜੀਆਂ ਰਿਸਰਚਾਂ, ਅਤਿ ਸਿਆਣੇ ਪ੍ਰਬੰਧਾਂ, ਢੇਰਾਂ ਦੇ ਢੇਰ ਪੈਸਿਆਂ ਤੇ ਹੈਰਾਨਕੁੰਨ ਮਸ਼ੀਨਾਂ ਦੇ ਸਹਾਰੇ ਚੱਲਣ ਵਾਲੇ ਕਾਰਖਾਨਿਆਂ ਦੇ ਫਾਟਕ ਬੰਦ ਹੋ ਜਾਂਦੇ ਹਨ। ਇਸ ਸਮੇਂ ਐਡਵਰਟਾਂ ਦੀ ਸਹਾਇਤਾ ਨਾਲ ਗ੍ਰਾਹਕ ਨੂੰ ਭਰਮਾਇਆ ਜਾਣ ਦਾ ਯਤਨ ਕੀਤਾ ਜਾਂਦਾ ਹੈ। ਜੇ ਐਂਪਾਇਰਾਂ ਨਹੀਂ ਹੁੰਦੀਆਂ ਰਹੀਆਂ ਤਾਂ ਇਹ ਯਤਨ ਵੀ ਬਹੁਤਾ ਚਿਰ ਜੀਣ ਵਾਲਾ ਨਹੀਂ। ਗਾਹਕ ਦੀ ਇੱਜ਼ਤ, ਤਸੱਲੀ ਅਤੇ ਖੁਸ਼ਹਾਲੀ ਵੱਲ ਧਿਆਨ ਰੱਖਿਆ ਜਾਣ ਵਿੱਚ ਸਨਅਤ ਦੀ ਸਫਲਤਾ ਅਤੇ ਸਦੀਵਤਾ ਵੇਖੀ ਜਾਣ ਦਾ ਸਮਾਂ ਬਹੁਤਾ ਦੂਰ ਨਹੀਂ, ਜੇ ਕੌਮੀ ਅਣਖਾਂ ਦੀ ਬਰਬਰੀਅਤ ਅਤੇ ਆਤੰਕਵਾਦ ਦਾ ਪਾਗਲਪਣ ਇਸ ਨੂੰ ਦੂਰ ਧੱਕਣ ਦਾ ਯਤਨ ਨਾ ਕਰੇ। ਸਾਇੰਸ, ਸਨਅਤ, ਉਤਪਾਦਕਾਂ, ਵਪਾਰੀਆਂ ਅਤੇ ਖਪਤਕਾਰਾਂ ਦੇ ਆਪਸੀ ਸੰਬੰਧਾਂ ਵਿੱਚ ਸੁਤੰਤਰਤਾ ਨੂੰ ਕੋਈ ਥਾਂ ਨਹੀਂ। ਇਹਨਾਂ ਵਿੱਚ ਨਿਰਭਰਤਾ, ਸਹਿਯੋਗ ਅਤੇ ਸਦਭਾਵਨਾ ਦਾ ਰਿਸ਼ਤਾ ਹੀ ਸ਼ੋਭਾ ਦਿੰਦਾ ਹੈ। ਹੁਣ ਤੱਕ ਮਨੁੱਖ ਨਿਰਭਰਤਾ ਦੇ ਅਮਲੀ ਅਤੇ ਅਸਲੀ ਰਿਸ਼ਤੇ ਨਾਲੋਂ ਸੁਤੰਤਰਤਾ ਦੇ ਗੈਰ-ਅਮਲੀ ਜਾਂ ਅਵਿਵਹਾਰਕ ਅਤੇ ਰੋਮਾਂਟਿਕ ਰਿਸ਼ਤੇ ਨੂੰ ਆਦਰਸ਼ ਮੰਨਦਾ ਆਇਆ ਹੈ। ਸੱਭਿਅ ਸਮਾਜ ਵਿੱਚ ਵਸਣ ਵਾਲੇ ਆਦਮੀ ਦਾ ਕੋਈ ਅਧਿਕਾਰ ਜਨਮ-ਸਿੱਧ ਨਹੀਂ। ਉਸ ਦੇ ਸਾਰੇ ਅਧਿਕਾਰ ਉਸ ਦੇ ਜ਼ਿੰਮੇ ਲੱਗੇ ਹੋਏ ਧਰਮ ਜਾਂ ਫ਼ਰਜ਼ ਦੇ ਪਾਲਣ ਦੀ ਉਪਜ ਹਨ। ਸੁਤੰਤਰਤਾ ਤਾਂ ਹੈ ਹੀ ਗ਼ਲਤ ਧਾਰਨਾ। ਅਜਿਹਾ ਕੋਈ ਫ਼ਰਜ਼ ਨਹੀਂ ਜਿਸ ਦੇ ਪੂਰਾ ਕੀਤਿਆਂ ਕੋਈ ਵਿਅਕਤੀ ਸੁਤੰਤਰ ਜਾਂ ਆਤਮ-ਨਿਰਭਰ ਆਖਿਆ ਜਾ ਸਕੇ। ਸੁਤੰਤਰਤਾ ਦੇ ਰੋਮਾਂਟਿਕ
ਆਦਰਸ਼ ਨੇ
ਹੋਰ ਸਾਰੇ ਰੋਮਾਂਟਿਕ ਆਦਰਸ਼ਾਂ ਵਾਂਗ ਮਨੁੱਖਤਾ ਦੀ ਬਹੁਤ ਹਾਨੀ ਕੀਤੀ ਹੈ। ਇਸ ਆਦਰਸ਼ ਨੂੰ ਗੁਲਾਮੀ ਵਰਗੀ ਅਣਮਨੁੱਖੀ, ਅਨੈਤਿਕ, ਅਸੱਭਿਅ, ਕੁਰੂਪ, ਨਿਰਦਈ ਅਤੇ ਦੁਖਦਾਈ ਪ੍ਰਥਾ ਦੇ ਟਾਕਰੇ ਵਿੱਚ ਰੱਖ ਕੇ ਵੇਖਿਆ, ਆਂਕਿਆ ਤੇ ਸਲਾਹਿਆ ਗਿਆ ਹੈ। ਇਸ ਦੇ ਆਪਣੇ ਅਸਲੀ ਰੂਪ ਵਿੱਚ ਨਹੀਂ ਵਿਚਾਰਿਆ ਵੇਖਿਆ ਗਿਆ। ਸਾਡਾ ਜਰਤ ਸੰਬੰਧਮੂਲਕ ਜਾਂ ਰਿਲੇਟਿਵ ਹੈ। ਇਸ ਵਿਚਲਾ ਹਰ ਆਦਰਸ਼ ਕਿਸੇ ਨਾ ਕਿਸੇ ਸੰਬੰਧ ਦਾ ਲਖਾਇਕ ਹੋਣ ਕਰਕੇ ਹੀ ਮਨੁੱਖੀ ਜੀਵਨ ਦਾ ਆਦਰਸ਼ ਆਖਿਆ ਜਾ ਸਕਦਾ ਹੈ। ਜੇ ਉਹ ਜੀਵਨ ਵਿੱਚ ਕੁਰੂਪਤਾ ਅਤੇ ਕਲੇਸ਼ ਪੈਦਾ ਕਰਦਾ ਹੈ ਤਾਂ ਕਲੰਕ ਹੈ ਅਤੇ ਸੁੱਖ ਅਤੇ ਸੁਹਜ ਪੈਦਾ ਕਰਦਾ ਹੈ ਤਾਂ ਜੀਵਨ ਦਾ ਸੇਵਕ ਹੈ, ਸਹਾਇਕ ਹੈ। ਜੀਵਨ ਦਾ ਸੁਆਮੀ ਬਣਨ ਵਾਲਾ ਆਦਰਸ਼ ਜੀਵਨ ਵਿੱਚ ਕੁਰੂਪਤਾ ਅਤੇ ਕਲੇਸ਼ ਦਾ ਕਾਰਨ ਬਣ ਜਾਂਦਾ ਹੈ। ਪੱਛਮੀ ਯੂਰਪ ਦੇ ਉੱਨਤ ਸਨਅਤੀ ਸਮਾਜਾਂ ਨੇ ਏਸ਼ੀਆ ਅਤੇ ਅਫ਼ਰੀਕਾ ਵਿੱਚ ਸਾਮਰਾਜਾਂ ਦੀ ਸਥਾਪਨਾ ਕੀਤੀ ਸੀ। ਇਹ ਕੰਮ ਵਪਾਰਕ ਮੰਡੀਆਂ ਦੀ ਪ੍ਰਾਪਤੀ ਅਤੇ ਮਾਲਕੀ ਦੇ ਖ਼ਿਆਲ ਨਾਲ ਕੀਤਾ ਗਿਆ ਸੀ। ਇਸ ਕੰਮ ਵਿੱਚੋਂ ਆਖਰਾਂ ਦਾ ਕੋਝ ਅਤੇ ਕਲੇਸ਼ ਉਪਜਿਆ ਸੀ, ਜਿਸ ਦਾ ਚੇਤਾ ਕਰਕੇ
ਪੱਛਮੀ ਯੂਰਪ ਦੇ ਸਨਅਤੀ
ਦੇਸ਼ਾਂ ਦੇ ਲੋਕ ਸ਼ਰਮਸਾਰ
ਹੁੰਦੇ ਹਨ।
ਤੇ ਇਸ ਸਬੰਧ ਵਿੱਚ ਪੁੱਛਿਆ ਜਾਣ ਉੱਤੇ ਇਹ ਨਹੀਂ ਕਹਿੰਦੇ ਕਿ ਅਸੀਂ ਅਸੱਭਿਅ ਲੋਕਾਂ ਨੂੰ ਸੱਭਿਅਤਾ ਸਿਖਾਉਣ ਗਏ ਸਾਂ, ਸਗੋਂ ਸਿਰ ਨੀਵਾਂ ਕਰ ਲੈਂਦੇ ਹਨ। ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੈ। ਏਸ਼ੀਆ ਤੇ ਅਫ਼ਰੀਕਾ ਦੇ ਲੋਕਾਂ ਨੇ ਪੱਛਮੀ ਯੂਰਪ ਦੇ ਸਨਅਤੀ ਦੇਸ਼ਾਂ ਨਾਲ ਬਣੇ ਨਵੇਂ ਆਰਥਿਕ, ਸਮਾਜਿਕ ਅਤੇ ਸਿਆਸੀ ਸਬੰਧ ਨੂੰ ਗੁਲਾਮੀ ਦਾ ਨਾਂ ਦਿੱਤਾ। ਇਸ ਰਿਸ਼ਤੇ ਦਾ ਇਹ ਨਾਮਕਰਨ ਇਸ ਰਿਸ਼ਤੇ ਵਿਚਲੀ ਕੁਰੂਪਤਾ ਦੇ ਆਧਾਰ ਉੱਤੇ ਕੀਤਾ ਗਿਆ ਸੀ। ਗੁਲਾਮੀ ਆਖਿਆ ਜਾਣ ਉੱਤੇ ਇਹ ਰਿਸ਼ਤਾ ਕੁਰੂਪਤਾ ਦਾ ਪ੍ਰਤੀਕ ਮੰਨਿਆ ਜਾਣ ਲੱਗ ਪਿਆ, ਕਿਉਂਕਿ ਗੁਲਾਮੀ ਇੱਕ ਅਜਿਹਾ ਰਿਸ਼ਤਾ ਹੈ ਜਿਸ ਵਿੱਚ ਕੁਰੂਪਤਾ ਹੀ ਕੁਰੂਪਤਾ ਹੈ ਤੇ ਉਹ ਵੀ ਸਿਖਰ ਦੀ ਕੁਰੂਪਤਾ। ਗੁਲਾਮ ਪਸ਼ੂਆਂ ਵਾਂਗ ਵੇਚੇ ਅਤੇ ਖਰੀਦੇ ਜਾਂਦੇ ਸਨ। ਪਸ਼ੂਆਂ ਵਾਂਗ ਜਿਉਂਦੇ ਰੱਖੇ ਜਾਂਦੇ ਸਨ। ਬੇਲੋੜੇ ਜਾਂ ਬਹੁਤੇ ਹੋ ਜਾਣ ਉੱਤੇ ਪਸ਼ੂਆਂ ਵਾਂਗ ਮਾਰ ਦਿੱਤੇ ਜਾਂ ਵੇਚ ਦਿੱਤੇ ਜਾਂਦੇ ਸਨ, ਖਾਧੇ ਨਹੀਂ ਸਨ ਜਾਂਦੇ। ਇਹ ਫ਼ਰਕ ਸੀ ਪਸ਼ੂਆਂ ਤੇ ਗੁਲਾਮਾਂ ਵਿੱਚ। ਇੰਨੀ ਵੱਡੀ ਕੁਰੂਪਤਾ ਦੇ ਸਾਹਮਣੇ ਰੱਖੀ ਹੋਈ ਸੁਤੰਤਰਤਾ ਦਾ ਸੋਹਣੀ ਦਿਸਣਾ ਕੁਦਰਤੀ ਸੀ। ਸਨਅਤੀ ਸਮਾਜਾਂ ਨਾਲ ਬਣੇ ਰਿਸ਼ਤੇ ਨੂੰ ਰਿਸ਼ਤਾ ਸਮਝ ਕੇ ਸੁਧਾਰਨ ਦੀ ਗੱਲ ਸੋਚੀ ਜਾਣੀ ਸੰਭਵ ਨਹੀਂ ਸੀ। ਗੁਲਾਮੀ ਦੇ ਕੋਝ ਨੂੰ ਸੁਤੰਤਰਤਾ ਦੇ ਸੁਹਜ ਵਿੱਚ ਬਦਲਣਾ ਹੀ ਇੱਕੋ ਇੱਕ ਇਲਾਜ ਸੀ। ਇਲਾਜ ਕਰ ਲਿਆ ਗਿਆ। ਗੁਲਾਮੀ ਨੂੰ ਸੁਤੰਤਰਤਾ ਵਿੱਚ ਬਦਲ ਦਿੱਤਾ ਗਿਆ। ਵਾਸਤਵਿਕ ਕੋਝ ਨੂੰ ਸੁਤੰਤਰਤਾ ਦੀ ਸੁਪਨ ਸੁੰਦਰਤਾ ਵਿੱਚ ਬਦਲ ਦਿੱਤਾ ਗਿਆ। ਇਸ ਮੋਹਣੀ ਸਰਪ ਸੁੰਦਰਤਾ ਨੇ ਭਾਰਤੀ ਜੀਵਨ ਵਿੱਚ ਨੈਤਿਕਤਾ ਨਾਂ ਦੀ ਕਿਸੇ ਚੀਜ਼ ਲਈ ਕੋਈ ਥਾਂ ਨਹੀਂ ਰਹਿਣ ਦਿੱਤੀ। ਵਿਸਥਾਰ ਦੀ ਥਾਂ ਇੱਕ ਮਿਸਾਲ ਦਿੰਦਾ ਹਾਂ। ਮੇਰੇ ਮਿੱਤਰ ਜਤਿੰਦਰ ਸ਼ਰਮਾ ਦੀ ਪਤਨੀ
ਡਾਕਟਰ ਰਮਾ ਸ਼ਰਮਾ।
ਲੰਡਨ ਤੋਂ ਭਾਰਤ ਗਈ। ਉਸ ਦਾ ਹੈਂਡ ਬੈਗ ਜ਼ਰਾ ਵੱਡੇ ਆਕਾਰ ਦਾ ਸੀ। ਬ੍ਰਿਟਿਸ਼ ਏਅਰਵੇਜ਼ ਦੇ ਜਹਾਜ਼ ਦੋ ਕਰੂ ਦੇ ਅੰਗਰੇਜ਼ ਇੰਚਾਰਜ ਨੇ ਆਖਿਆ, "ਇਹ ਬੈਗ ਦੂਜੇ ਮੁਸਾਫ਼ਰਾਂ ਲਈ ਅਸੁਵਿਧਾ ਪੈਦਾ ਕਰੇਗਾ। ਇਹ ਮੈਨੂੰ ਦੇ ਦਿਓ, ਮੈਂ ਆਪਣੀ ਕੈਬਿਨ ਵਿੱਚ ਰੱਖ ਲੈਂਦਾ ਹਾਂ। ਦਿੱਲੀ ਪੁੱਜ ਕੇ ਵਾਪਸ ਲੈ ਲੈਣਾ।" ਦਿੱਲੀ ਪੁੱਜ ਕੇ ਸ਼੍ਰੀਮਤੀ ਸ਼ਰਮਾ ਨੇ ਉਸ ਭਲੇ ਪੁਰਸ਼ ਨੂੰ ਕਿਹਾ, "ਮਾਈ ਬੈਗ ਪਲੀਜ਼।" ਉਸ ਨੇ ਬੈਗ ਵਾਪਸ ਦਿੰਦਿਆਂ ਹੋਇਆਂ ਆਖਿਆ, "ਫਾਈਵ ਹੰਡਰਡ ਰੁਪੀਜ਼ ਪਲੀਜ਼।" Shrimati Sharma ਨੇ ਅਚੰਭਿਤ ਹੋ ਕੇ ਪੁੱਛਿਆ, "ਵਾਈ?" ਉਸ ਨੇ ਹੱਸ ਕੇ ਆਖਿਆ, "Sorry, I am not to blame. We are on Indian soil now." Shrimati Sharma ਦਾ ਕਹਿਣਾ ਹੈ ਕਿ ਸ਼ਰਮ ਨਾਲ ਉਹਨਾਂ ਦਾ ਸਿਰ ਨੀਵਾਂ ਹੋ ਗਿਆ। ਅਫ਼ਰੀਕਾ ਬਾਰੇ ਸੌ ਕੁ ਸਾਲ ਪਹਿਲਾਂ ਦਾ ਸੱਚ ਇਹ ਹੈ ਕਿ ਹਿੰਦੁਸਤਾਨ, ਖ਼ਾਸ ਕਰਕੇ ਪੰਜਾਬ ਅਤੇ ਗੁਜਰਾਤ ਦੇ ਲੋਕ ਗਰੀਬੀ ਦਾ ਇਲਾਜ ਕਰਨ ਲਈ ਉੱਥੇ ਜਾਂਦੇ ਸਨ ਅਤੇ ਉਹਨਾਂ ਵਿੱਚੋਂ ਕਿਸੇ ਨੂੰ ਕਦੇ ਨਿਰਾਸ਼ਾ ਨਹੀਂ ਸੀ ਹੋਈ। ਅੱਜ ਵੀ ਮੱਧ ਪੂਰਬੀ ਦੇਸ਼ਾਂ ਵਿੱਚ ਜਾਣ ਵਾਲੇ ਭਾਰਤੀ ਪਾਕਿਸਤਾਨੀਆਂ ਨੂੰ ਨਿਰਾਸ਼ਾ ਘੱਟ ਹੀ ਹੁੰਦੀ ਹੈ। ਪਰੰਤੂ ਵੀਹਵੀਂ ਸਦੀ ਦੇ ਪਹਿਲੇ ਅੱਧ ਤੱਕ ਅਮੀਰੀ ਦਾ ਸਾਧਨ ਸਮਝਿਆ ਜਾਣ ਵਾਲੇ ਅਫ਼ਰੀਕਾ ਵਿੱਚ
ਇਸ ਸਮੇਂ।
ਹਰ ਤਿੰਨ ਸਕਿੰਟਾਂ ਵਿੱਚ ਇੱਕ ਬੱਚਾ ਭੁੱਖ ਨਾਲ ਮਰਦਾ ਹੈ। ਅਫ਼ਰੀਕਾ ਦੇ ਲੋਕ ਸੁਤੰਤਰ ਹਨ ਏਡਜ਼ ਅਤੇ ਭੁੱਖ ਨਾਲ ਮਰਨ ਲਈ, ਖਾਨਾ-ਜੰਗੀਆਂ ਲਈ, ਕਈ-ਕਈ ਲੱਖ ਇਸਤਰੀਆਂ, ਪੁਰਸ਼ਾਂ ਤੇ ਬੱਚਿਆਂ ਬੁੱਢਿਆਂ ਨੂੰ ਬੇਘਰ ਕਰਨ ਲਈ, ਅੱਠ-ਅੱਠ ਸਾਲ ਦੇ ਮਾਸੂਮ ਬੱਚਿਆਂ ਨੂੰ ਸਵੈਚਾਲਕ ਰਾਈਫਲਾਂ ਦੇ ਕੇ ਸੂਰਬੀਰ ਯੋਧੇ ਲੜਾਕੇ ਹਤਿਆਰੇ ਬਣਾਉਣ ਲਈ, ਦੇਸ਼ ਦੀ ਕੁੱਲ ਆਮਦਨੀ ਦਾ ਪੰਜਾਹ ਫੀਸਦੀ ਦੇਸ਼ ਦੇ ਲੀਡਰਾਂ ਦੀ ਨਿੱਜੀ ਸੁਰੱਖਿਆ ਉੱਤੇ ਖ਼ਰਚ ਕਰਨ ਲਈ ਅਤੇ ਚੀਨ ਸੁਤੰਤਰ ਹੈ ਅਫ਼ਰੀਕਨਾਂ ਨੂੰ ਏ ਕੇ ਫੋਰਟੀ ਸੈਵਨ ਵੇਚਣ ਲਈ ਪੱਛਮੀ ਯੂਰਪ ਦੇ ਲੋਕ ਮਜਬੂਰ ਹਨ। ਭੁੱਖਿਆਂ ਤੱਕ ਅੰਨ ਪਹੁੰਚਾਉਣ ਲਈ, ਦਵਾਈਆਂ ਭੇਜਣ ਲਈ ਅਤੇ ਆਪਣੀਆਂ ਸਰਕਾਰਾਂ ਨੂੰ ਅਫ਼ਰੀਕਾ ਦੇ ਸੁਧਾਰ ਲਈ ਬਹੁਤਾ ਕੁਝ ਕਰਨ ਨੂੰ ਆਖਣ ਲਈ। ਅਫ਼ਰੀਕਾ ਦੀ ਸਹਾਇਤਾ ਲਈ ਕੀਤੀ ਜਾਣ ਵਾਲੀ ਕੌਂਸਰਟ ਲਈ ਜੇ ਸਰ ਬੌਬ ਗਿਲਡੌਫ ਕੋਲ ਦਸ ਲੱਖ ਟਿਕਟਾਂ ਹੋਣ ਤਾਂ ਵੀਹ ਲੱਖ ਇਸਤਰੀ, ਪੁਰਸ਼ ਅਤੇ ਮੁੰਡੇ-ਕੁੜੀਆਂ ਟਿਕਟਾਂ ਵਾਲੀ ਖਿੜਕੀ ਖੁੱਲ੍ਹਣ ਤੋਂ ਦੋ ਰਾਤਾਂ ਪਹਿਲਾਂ ਆਪੋ-ਆਪਣੇ ਬਿਸਤਰੇ ਲੈ ਕੇ ਪਾਲਾਂ ਵਿੱਚ ਆ ਬੈਠਦੇ ਹਨ। ਜੇ ਕੋਈ ਮੇਰੀ ਲਿਖਤ ਦਾ ਇਹ ਮਤਲਬ ਕੱਢਣਾ ਚਾਹੇ ਕਿ ਮੈਂ ਅਫ਼ਰੀਕਾ ਜਾਂ ਹਿੰਦੁਸਤਾਨ ਉੱਤੇ ਪੱਛਮੀ ਸਾਮਰਾਜ ਦੀ ਪੁਨਰ ਸਥਾਪਤੀ ਦੀ ਸਲਾਹ ਦੇ ਰਿਹਾ ਹਾਂ ਤਾਂ ਸੁਤੰਤਰਤਾ ਦਾ ਮਹਾਂ ਪਵਿੱਤਰ ਆਦਰਸ਼ ਉਸ ਨੂੰ ਪੂਰਾ ਅਧਿਕਾਰ ਦਿੰਦਾ ਹੈ। ਪਰੰਤੂ ਮੈਂ ਇਹ ਮੰਨਦਾ ਹਾਂ ਕਿ ਸਾਮਰਾਜਾਂ ਦਾ ਸਮਾਂ ਬੀਤ ਗਿਆ ਹੈ। ਹੁਣ ਜੇ ਕੋਈ ਦੇਸ਼ ਕਿਸੇ ਪੱਛਮੀ ਸਨਅਤੀ ਦੇਸ਼ ਨੂੰ ਆਪਣੇ ਲੋਕਾਂ ਦੀ ਵਾਗਡੋਰ ਸੌਂਪਣ ਨੂੰ ਤਿਆਰ ਵੀ ਹੋਵੇ ਤਾਂ ਪੱਛਮੀ ਦੇਸ਼ ਇਸ ਮੂਰਖਤਾ ਲਈ ਤਿਆਰ ਨਹੀਂ ਹੋਵੇਗਾ। ਸਾਮਰਾਜਾਂ ਦੇ ਸਮੇਂ ਪੱਛਮੀ ਸਨਅਤੀ ਦੇਸ਼ਾਂ ਦੀ ਆਬਾਦੀ ਦਾ ਦਸ ਫੀਸਦੀ ਹਿੱਸਾ ਵਿਲਾਸਤਾ ਵਿੱਚ ਜਿਉਂਦਾ ਸੀ, ਵੀਹ ਫੀਸਦੀ ਲੋਕ ਰੱਜ ਕੇ ਰੋਟੀ ਖਾਂਦੇ ਸਨ ਅਤੇ ਸੱਤਰ ਫੀਸਦੀ ਆਬਾਦੀ ਦਿਨ ਵਿੱਚ ਸੋਲਾਂ-ਸੋਲਾਂ ਘੰਟੇ ਕੰਮ ਕਰਕੇ ਇੱਕ ਡੰਗ ਦੀ ਰੋਟੀ ਉੱਤੇ ਜਿਉਂਦੀ ਸੀ। ਸਾਮਰਾਜੀ ਜੂਲੇ ਨੂੰ ਆਪਣੇ ਗਲੋਂ ਲਾਹ ਕੇ ਪੱਛਮੀ ਯੂਰਪ ਦੇ ਦੇਸ਼ਾਂ ਦੇ ਸੌ ਫੀਸਦੀ ਲੋਕ ਸੁਰੱਖਿਅਤ, ਸੁਖੀ, ਸਤਿਕਾਰਯੋਗ ਅਤੇ ਸੋਹਣਾ ਜੀਵਨ ਜੀਣ ਦੇ ਯੋਗ ਹੋ ਗਏ ਹਨ, ਸਿਰਫ਼ ਅੱਧੀ ਸਦੀ ਦੇ ਸਮੇਂ ਵਿੱਚ। ਅਜੋਕਾ ਪੱਛਮੀ।
ਜਨ-ਸਾਧਾਰਣ ਆਪਣੀਆਂ ਸਰਕਾਰਾਂ ਨੂੰ ਸਾਮਰਾਜੀ ਪਸ਼ੂਪੁਣੇ ਦੀ ਇਜਾਜ਼ਤ ਨਹੀਂ ਦੇਵੇਗਾ। ਇੱਕੀਵੀਂ ਸਦੀ ਦੀਆਂ ਪੱਛਮੀ ਸਰਕਾਰਾਂ ਪਹਿਲਾਂ ਜਿੰਨੀਆਂ ਸੁਤੰਤਰ ਨਹੀਂ ਹਨ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਬਦਲੇ ਹੋਏ ਹਾਲਾਤ ਵਿੱਚ ਸਾਡੀ ਸੋਚ ਦਾ ਬਦਲਣਾ ਜ਼ਰੂਰੀ ਹੈ। ਹੁਣ ਸਮਾਜਾਂ ਦੇ ਸਿਆਸੀ, ਆਰਥਿਕ ਅਤੇ ਸਮਾਜਿਕ ਸੰਬੰਧਾਂ ਨੂੰ ਗੁਲਾਮੀ ਵਰਗੇ ਘਿਰਣਤ ਅਤੇ ਗਲਤ ਨਾਂ ਦੇ ਕੇ ਸੁਤੰਤਰਤਾ ਵਰਗੇ ਖਿਆਲੀ ਅਤੇ ਖੋਖਲੇ ਆਦਰਸ਼ਾਂ ਨੂੰ ਆਪਣੀ ਮਾਨਸਿਕਤਾ ਦੇ ਪਥ ਪ੍ਰਦਰਸ਼ਕ ਨਾ ਮੰਨਿਆ ਜਾਵੇ। ਹਰ ਸੰਬੰਧ ਸੰਬੰਧ ਹੈ ਅਤੇ ਪਹਿਲਾਂ ਨਾਲੋਂ ਸੋਹਣਾ ਬਣਾਇਆ ਜਾ ਸਕਦਾ ਹੈ। ਧੰਨਵਾਦ।